ਹਾਈ, ਤਾਂ ਅੱਜ ਆਪਾਂ ਗੱਲ ਕਰਦੇ ਹਾਂ ਰੀਸੈਂਟਲੀ ਲਾਂਚ ਹੋਏ A I browser ChatGPT Atlas ਦੀ। ਆਖਿਰਕਾਰ ਸਭ ਤੋਂ ਪਹਿਲਾਂ ਡਿਸਕਸ ਕਰਦੇ ਹਾਂ ਕਿ A I browser ਕੀ ਹੁੰਦੇ ਨੇ। ਹੁਣ ਤੱਕ ਜਿਹੜੇ ਅਸੀਂ ਨਾਰਮਲ ਬਰਾਊਜ਼ਰਸ ਯੂਜ਼ ਕਰਦੇ ਆਏ ਹਾਂ ਜਾਂ ਜੋ ਹੁਣ ਤੋਂ ਟ੍ਰੈਡੀਸ਼ਨਲ ਬਰਾਊਜ਼ਰਸ ਹੋ ਚੁੱਕੇ ਨੇ, ਉਹ ਨੇ ਜਿਵੇਂ ਕਿ Google Chrome, Mozilla Firefox, Safari, Internet Explorer ਅਤੇ ਹੋਰ। ਇਹਨਾਂ ਬਰਾਊਜ਼ਰਸ ਦੇ ਵਿੱਚ ਕੀ ਹੁੰਦਾ ਹੈ? ਇੱਕ ਸਿੰਪਲ ਟੈਕਨੀਕ ਹੈ, ਟਾਈਪ, ਸਰਚ ਤੇ ਕਲਿੱਕ। ਅਸੀਂ ਬਰਾਊਜ਼ਰ ਤੇ ਜਾਂਦੇ ਹਾਂ, ਕੁਝ ਵੀ ਟਾਈਪ ਕਰਦੇ ਹਾਂ, ਸਰਚ ਕਰਦੇ ਹਾਂ ਉਹਦੇ ਬਾਰੇ, ਤੇ ਜਿਹੜਾ ਵੀ ਸਾਨੂੰ ਫਿਰ ਲਿੰਕ ਠੀਕ ਲੱਗਦਾ, ਜਿਹੜੀ ਸਾਨੂੰ ਵੈਬਸਾਈਟ ਠੀਕ ਲੱਗਦੀ ਹੈ, ਉਹਦੇ ਤੇ ਅਸੀਂ ਕਲਿੱਕ ਕਰਦੇ ਹਾਂ। ਇਹ ਸਾਡਾ ਜੋ ਜਨਰਲ ਚੱਲ ਰਿਹਾ ਸਿਸਟਮ ਉਹ ਹੈ। ਬਟ ਜੋ A I ਬਰਾਊਜ਼ਰਸ ਨੇ, ਉਹਨਾਂ ਦੇ ਵਿੱਚ ਕੀ ਹੈ? ਉਹਨਾਂ ਦੇ ਵਿੱਚ ਹੈਗਾ ਕਨਵਰਸੇਸ਼ਨ ਮੋਡ, ਮਤਲਬ ਕਿ ਤੁਹਾਨੂੰ ਟਾਈਪ, ਸਰਚ, ਕਲਿੱਕ ਕਰਨ ਦੀ ਜ਼ਰੂਰਤ ਨਹੀਂ ਆ। ਤੁਸੀਂ A I ਦੇ ਨਾਲ ਜਸਟ ਸਿੰਪਲ ਚੈਟ ਕਰੋ, ਠੀਕ ਹੈ, ਗੱਲ ਕਰੋ ਜਿਸ ਵੀ ਟੌਪਿਕ ਤੇ ਤੁਸੀਂ ਕਰਨਾ ਚਾਹੁੰਦੇ ਹੋ। ਤੇ ਜਿਵੇਂ ਤੁਸੀਂ ਉਹਨਾਂ ਕੋਈ ਕਨਵਰਸੇਸ਼ਨ ਕਰੋਗੇ, ਜਿਵੇਂ ਤੁਸੀਂ ਉਹਨੂੰ ਕੋਈ ਕੁਐਸਚਨ ਪੁੱਛ ਲਓ, "Tell me the best brands for the shoes in under this price" ਜਾਂ ਕੁਝ ਵੀ, ਤਾਂ ਉਹ ਤੁਹਾਨੂੰ ਆਟੋਮੈਟਿਕਲੀ ਬਿਨਾਂ ਤੁਹਾਡੇ ਕਿਤੇ ਸਰਚ ਕੀਤੇ, ਬਿਨਾਂ ਤੁਹਾਨੂੰ ਕਿਸੇ ਵੈਬਸਾਈਟ ਤੇ ਜਾਏ, ਉਹ ਤੁਹਾਨੂੰ ਸਾਰੇ ਸਰਚ ਰਿਜ਼ਲਟਸ ਕੱਢ ਕੇ ਲਿਆ ਦੂਗਾ। ਤਾਂ ਇਹ ਹੁੰਦੇ ਨੇ A I ਬਰਾਊਜ਼ਰਸ, ਜਿਹੜੇ ਤੁਹਾਡੇ ਲਈ ਸਾਰਾ ਕੁਝ ਕਰਦੇ ਨੇ ਸਿਰਫ ਤੁਹਾਡੇ ਇੱਕ ਗੱਲ ਕਹਿਣ ਤੇ। ਸਿਰਫ ਇੰਨਾ ਹੀ ਨਹੀਂ, ਇਹਦੇ ਵਿੱਚ ਇੱਕ ਏਜੈਂਟਿਕ ਮੋਡ ਹੈ, ਮਤਲਬ ਕਿ ਤੁਸੀਂ ਇਹਦੇ ਤੋਂ ਕੰਮ ਕਰਵਾ ਵੀ ਸਕਦੇ ਹੋ। ਜਿਵੇਂ ਕਿ ਤੁਸੀਂ ਕਹੋ ਕਿ ਮੈਂ ਫਲਾਈਟਸ ਬੁੱਕ ਕਰਨੀਆਂ ਨੇ ਜਾਂ ਕੁਝ ਆਨਲਾਈਨ ਆਰਡਰ ਕਰਨਾ ਹੈ, ਤਾਂ ਇਹ ਉਹ ਕੰਮ ਤੁਹਾਡੇ ਲਈ ਕਰੂਗਾ। ਤਾਂ ਇਹ ਹੈ A I browser. ਤੇ ਰੀਸੈਂਟਲੀ OpenAI company, ਜਿਹਦਾ ਤੁਸੀਂ ਆਲਰੇਡੀ ਪਪੂਲਰ ChatGPT A I ਸੁਣਿਆ ਹੀ ਹੈ, ਜੋ ਤੁਸੀਂ ਮੇਬੀ ਯੂਜ਼ ਕਰਦੇ ਵੀ ਹੋ ਜਾਂ ਜਾਣਦੇ ਹੀ ਹੋ, ਉਹਨਾਂ ਨੇ ਹੀ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਲਾਂਚ ਕੀਤਾ Atlas। Atlas ChatGPT A I browser ਹੈ, ਜਿਸ ਦੇ ਵਿੱਚ ਤੁਹਾਨੂੰ ChatGPT integrated ਮਿਲੂਗਾ। ਉਹਦਾ ਜੋ ਇੰਟਰਫੇਸ ਹੈ, ਉਹ ਬਿਲਕੁਲ ਮਿਨੀਮਲ ਤੇ ਸਲੀਕ ਹੈ। ਜਦ ਤੁਸੀਂ ਉਹਨੂੰ ਖੋਲੋਗੇ ਤਾਂ ਤੁਹਾਨੂੰ ਦੇਖਣ ਦੇ ਵਿੱਚ ਕਿਵੇਂ ਲੱਗੂ ਕਿ ਤੁਸੀਂ ਨਾਰਮਲੀ ChatGPT ਦੇ ਨਾਲ ਹੀ ਗੱਲ ਕਰ ਰਹੇ ਹੋ। ਤਾਂ ਹੁਣ ਇਹਦੇ ਵਿੱਚ ਡਿਫਰੈਂਟ ਕੀ ਹੈ ਕਿ ਤੁਹਾਨੂੰ ਜਸਟ ਕੱਲਾ ChatGPT ਨਹੀਂ ਮਿਲ ਰਿਹਾ, ਬਲਕਿ ਤੁਹਾਨੂੰ ਮਲਟੀਪਲ ਟੈਬਸ ਮਿਲ ਰਹੇ ਨੇ ਇੱਕ ਨਾਰਮਲ ਬਰਾਊਜ਼ਰ ਦੀ ਤਰ੍ਹਾਂ, ਕਿ ਜਿਸ ਦੇ ਵਿੱਚ ਤੁਸੀਂ ਇੱਕ ਟਾਈਮ ਤੇ ਮਲਟੀਪਲ ਚੀਜ਼ਾਂ ਸਰਚ ਕਰ ਸਕਦੇ ਹੋ। ਤਾਂ ਆਓ ਇਹਨੂੰ ਡਿਟੇਲ ਦੇ ਵਿੱਚ ਹੋਰ ਡਿਸਕਸ ਕਰਦੇ ਹਾਂ। ਬਾਕੀ Atlas ChatGPT ਫਿਲਹਾਲ ਸਿਰਫ macOS users ਦੇ ਲਈ ਹੀ ਅਵੇਲੇਬਲ ਹੈ। ਵੀਡੀਓ ਸ਼ੂਟ ਕਰਨ ਦੇ ਦੌਰਾਨ ਇਹ ਵਿੰਡੋਜ਼ ਤੇ ਅਵੇਲੇਬਲ ਨਹੀਂ ਹੈ, ਬਟ ਜਲਦੀ ਹੀ ਆਉਣ ਦੀ ਸੰਭਾਵਨਾ ਹੈ। ਇੱਕ ਵਾਰੀ ਜਦੋਂ ਤੁਸੀਂ ਇਹਦੇ ਵਿੱਚ ਕੋਈ ਵੀ ਸਰਚ ਕੁਐਰੀ ਐਡ ਕਰੋਗੇ ਤਾਂ ਕੀ ਹੋਊਗਾ? ਜਿਵੇਂ ਤੁਸੀਂ ਨਾਰਮਲ ChatGPT ਨੂੰ ਪੁੱਛਦੇ ਹੋ, ਤੁਹਾਨੂੰ ਉਸ ਟਾਈਪ ਨਾਲ ਆਨਸਰ ਆਊਗਾ। ਬਟ ਡਿਫਰੈਂਸ ਕੀ ਹੈ? ਅਗਰ ਤੁਸੀਂ ਉੱਪਰ ਧਿਆਨ ਨਾਲ ਦੇਖੋ ਤਾਂ ਤੁਹਾਡੇ ਕੋਲੇ ਮਲਟੀਪਲ ਮੋਡਸ ਅਵੇਲੇਬਲ ਨੇ। ਸਭ ਤੋਂ ਪਹਿਲਾਂ ਇਹਦਾ ਹੋਮ ਹੈ। ਹੋਮ ਦੇ ਵਿੱਚ ਜਿਵੇਂ ਤੁਸੀਂ ਨਾਰਮਲ ChatGPT ਨਾਲ ਗੱਲ ਵਗੈਰਾ ਕਰਦੇ ਹੋ, ਕਨਵਰਸੇਸ਼ਨ ਕਰਦੇ ਹੋ, ਤੁਹਾਡੇ ਨਾਲ ਉਵੇਂ ਦਾ ਇੱਕ ਸਮਰਾਈਜ਼ਡ ਆਨਸਰ ਆ ਜਾਊਗਾ, ਜੋ ਇਹ ਆਟੋਮੈਟਿਕਲੀ ਇੱਧਰ ਉੱਧਰ ਟੈਬਸ ਤੋਂ ਚੱਕ ਕੇ ਤੁਹਾਨੂੰ ਦਊਗਾ। ਉਸ ਤੋਂ ਬਾਅਦ ਤੁਹਾਡੇ ਕੋਲੇ ਹੋਰ ਵੀ ਆਪਸ਼ਨਸ ਆ ਜਾਣਗੇ, ਜਿਵੇਂ ਕਿ ਵੈਬ ਦਾ ਆਪਸ਼ਨ ਆ ਗਿਆ। ਵੈਬ ਦੇ ਆਪਸ਼ਨ ਦੇ ਵਿੱਚ ਕੀ ਹੋ ਰਿਹਾ? ਤੁਹਾਨੂੰ ਮਲਟੀਪਲ ਲਿੰਕਸ ਦਿੱਤੇ ਗਏ ਨੇ। ਜਿਵੇਂ ਆਪਾਂ ਗੂਗਲ ਤੇ ਸਰਚ ਕਰਦੇ, ਉੱਥੇ ਆਪਣੇ ਕੋਲ ਲਿੰਕ ਹੁੰਦੇ ਆ, ਤਾਂ ਜਿਹੜੇ ਵੀ ਲਿੰਕ ChatGPT Atlas ਨੂੰ ਰੈਲੇਵੈਂਟ ਲੱਗਦੇ ਨੇ ਤਾਂ ਉਹ ਉਹਨੇ ਤੁਹਾਨੂੰ ਦਿੱਤੇ ਨੇ। ਵੈਬ ਤੋਂ ਬਾਅਦ ਜੋ ਸਾਡੇ ਕੋਲੇ ਨੈਕਸਟ ਆਪਸ਼ਨ ਆਉਂਦਾ ਹੈਗਾ ਇਮੇਜਿਸ ਦਾ। ਜਿਵੇਂ ਗੂਗਲ ਤੇ ਇਮੇਜ ਸਰਚ ਹੈ, ਸਿਮਿਲਰ ਤੁਹਾਨੂੰ ਇੱਥੇ ਇਮੇਜ ਸਰਚ ਮਿਲ ਜੂਗੀ। ਉਸ ਤੋਂ ਬਾਅਦ ਸਾਡੇ ਕੋਲ ਆ ਗਈ ਵੀਡੀਓ ਸਰਚ। ਤਾਂ ਜੋ ਵੀ YouTube ਤੇ ਵੀਡੀਓਜ਼ ਰੈਂਕ ਹੋ ਰਹੀਆਂ ਨੇ ਜਾਂ ਜੋ ਵੀ ਇਹਨਾਂ ਨੂੰ ਰੈਲੇਵੈਂਟ ਜਾਂ ਰਿਲੇਟੇਬਲ ਲੱਗਦੇ ਨੇ, ਉਹ ਸਾਰੀਆਂ ਸਾਨੂੰ ਸ਼ੋ ਹੋਣਗੀਆਂ।
ਅਤੇ ਉਸ ਤੋਂ ਬਾਅਦ ਫਿਰ ਸਾਡੇ ਕੋਲ ਆ ਗਿਆ ਨਿਊਜ਼ ਆਪਸ਼ਨ, ਤਾਂ ਉਸ ਦੇ ਵਿੱਚ ਜੋ ਵੀ ਉਸ ਟੌਪਿਕ ਦੇ ਨਾਲ ਰਿਲੇਟਡ ਲੇਟੈਸਟ ਨਿਊਜ਼ ਹੋਊਗੀ, ਉਹ ਸਾਰੀ ਸਾਨੂੰ ਉੱਥੇ ਸ਼ੋ ਹੋਊਗੀ। ਇੱਕ ਚੀਜ਼ ਅਗਰ ਤੁਸੀਂ ਹੋਰ ਧਿਆਨ ਨਾਲ ਦੇਖੋ, ਹਰ ਇੱਕ ਮੋਡ ਜਦੋਂ ਤੁਸੀਂ ਖੋਲ੍ਹਦੇ ਹੋ ਤਾਂ ਰਾਈਟ ਸਾਈਡ ਤੇ ਗੂਗਲ ਦਾ ਆਪਸ਼ਨ ਆਉਂਦਾ ਹੈ। ਮਤਲਬ ਕਿ ਜੇ ਤੁਸੀਂ ਇਸ ਚੀਜ਼ ਨੂੰ ਪ੍ਰੋਪਰ ਗੂਗਲ ਤੇ ਦੇਖਣਾ ਚਾਹੁੰਦੇ ਹੋ ਆਪਣੇ ਨਾਰਮਲ ਬਰਾਊਜ਼ਰ ਦੀ ਤਰ੍ਹਾਂ, ਤਾਂ ਤੁਸੀਂ ਜਸਟ ਉਹਦੇ ਤੇ ਕਲਿੱਕ ਕਰ ਦਿਓ ਤੇ ਤੁਹਾਡੇ ਕੋਲੇ ਗੂਗਲ ਦੀ ਟੈਬ ਖੁੱਲ ਜੂਗੀ ਤੇ ਇਹ Google search result as a show ਹੋਊਗਾ। ਬਾਕੀ ਜਦੋਂ ਵੀ ਤੁਸੀਂ ਕੋਈ ਵੀ ਮੋਡ ਲੈ ਰਹੇ ਹੋ ਜਾਂ ਤੁਸੀਂ ਕੋਈ ਵੀ ਅੱਗੇ ਲਿੰਕ ਖੋਲ੍ਹ ਰਹੇ ਹੋ, YouTube video ਖੋਲ੍ਹ ਰਹੇ ਹੋ, ਤਾਂ ਤੁਸੀਂ ਨੋਟਿਸ ਕਰੋਗੇ ਰਾਈਟ ਸਾਈਡ ਤੇ ਲਿਖਿਆ ਹੁੰਦਾ ਹੈ ਆਸਕ ChatGPT। ਮਤਲਬ ਕਿ ਜਦੋਂ ਤੁਸੀਂ ਬਰਾਊਜ਼ਰ ਤੇ ਕਿਤੇ ਵੀ ਹੋ, ਕੋਈ ਵੀ ਹੋਰ ਵੈਬਸਾਈਟ ਤੇ ਹੋ, ਲਿੰਕ ਖੋਲ੍ਹਿਆ ਹੋਇਆ, ਕੁਝ ਵੀ ਤੁਸੀਂ ਕਰ ਰਹੇ ਹੋ, ਤੁਸੀਂ ਹਮੇਸ਼ਾ ਇਹਦੇ ਵਿੱਚ ChatGPT use ਕਰ ਸਕਦੇ ਹੋ। ਜਿੰਨੇ ਵੀ A I browsers ਨੇ, ਉਹਨਾਂ ਦਾ ਇਹੀ ਮੇਨ ਪਲੱਸ ਪੁਆਇੰਟ ਹੈ ਕਿ ਹੁਣ ਜਿਹੜੀ ਸਰਚ ਹੈ, ਵੈਬ ਸਰਚ ਹੈ, ਉਹ ਜ਼ਿਆਦਾ ਕਨਵਰਸੇਸ਼ਨਲ ਹੋ ਗਈ ਆ, ਕਿ ਜਦੋਂ ਵੀ ਤੁਸੀਂ ਕੋਈ ਚੀਜ਼ ਓਪਨ ਕੀਤੀ ਹੋਈ ਹੈ, ਤੁਹਾਡੇ ਨਾਲ ਹਮੇਸ਼ਾ ਇੱਕ ਅਸਿਸਟੈਂਟ ਅਵੇਲੇਬਲ ਹੈ। ਤੁਹਾਡੇ ਮਾਈਂਡ 'ਚ ਕੋਈ ਵੀ ਕੁਐਰੀ ਹੈ, ਕੋਈ ਵੀ ਕੁਐਸਚਨ ਹੈ, ਤੁਸੀਂ ਉਹਨੂੰ ਪੁੱਛ ਸਕਦੇ ਹੋ। ਸਪੋਜ਼ ਇੱਕ YouTube video ਹੈ, ਤੁਹਾਨੂੰ ਨਹੀਂ ਸਮਝ ਆ ਰਿਹਾ ਕਿ ਤੁਸੀਂ ਇਹ ਵੀਡੀਓ ਦੇਖੋ ਜਾਂ ਨਾ ਦੇਖੋ, ਠੀਕ ਹੈ, ਜਾਂ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਕਿ ਇਸ ਵੀਡੀਓ ਦਾ ਕਰਕਸ ਕੀ ਹੈ, ਤਾਂ ਤੁਸੀਂ ਆਸਕ ChatGPT ਤੇ ਕਲਿੱਕ ਕਰੋ ਅਤੇ ਉਹਨੂੰ ਪੁੱਛ ਲਓ ਕਿ "Summarize this video for me, give me the key points", ਜਾਂ ਜੋ ਵੀ ਤੁਹਾਨੂੰ ਲੱਗਦਾ, ਉਹ ਤੁਹਾਨੂੰ ਆਈਡੀਆ ਦੱਸ ਦੂ ਕਿ ਇਸ ਵੀਡੀਓ ਦੇ ਵਿੱਚ ਇਹ ਗੱਲ ਹੈ। ਸੇਮ ਜਦ ਤੁਸੀਂ ਕਿਸੇ ਵੈਬ ਪੇਜ ਤੇ ਜਾਂਦੇ ਹੋ, ਵੈਬ ਪੇਜ ਤੇ ਬਹੁਤ ਸਾਰੀ ਇਨਫੋਰਮੇਸ਼ਨ ਹੈ, ਤੁਹਾਨੂੰ ਪੜ੍ਹਨ ਤੇ ਟਾਈਮ ਲੱਗੂਗਾ ਜਾਂ ਤੁਹਾਨੂੰ ਸਮਝਣ ਦੇ ਵਿੱਚ ਮੁਸ਼ਕਿਲ ਹੋ ਰਿਹਾ, ਤਾਂ ਤੁਸੀਂ ਆਸਕ ChatGPT ਤੇ ਕਲਿੱਕ ਕਰੋ, ਉਹ ਅਸਿਸਟੈਂਟ ਆ ਜਾਊਗਾ। ਅਸਿਸਟੈਂਟ ਤੋਂ ਤੁਸੀਂ ਪੁੱਛ ਲਓ ਕਿ ਇਹਦੇ ਵਿੱਚ ਕੀ ਦਿੱਤਾ, ਜਾਂ ਅਗਰ ਕੋਈ ਸਪੈਸੀਫਿਕ ਟੌਪਿਕ ਹੈ ਤੁਹਾਡੇ ਮਾਈਂਡ 'ਚ ਜੋ ਉਹਨਾਂ ਨੇ ਗੱਲ ਕੀਤੀ ਹੋਈ ਹੈ ਉਹਦੇ ਵਿੱਚ, ਉਹ ਪੁੱਛ ਲਓ ਕਿ ਮੈਨੂੰ ਇਹ ਟੌਪਿਕ ਬਾਰੇ ਡਿਟੇਲ 'ਚ ਦੱਸ, ਜਾਂ ਕੋਈ ਵੀ ਹੋਰ ਤੁਹਾਡਾ ਕੁਐਸਚਨ ਹੈ। ਕਿਉਂਕਿ ਆਪਣੇ ਮਾਈਂਡ 'ਚ ਬਹੁਤ ਵਾਰ ਜਦੋਂ ਆਪਾਂ ਕੁਝ ਪੜ੍ਹਦੇ ਹਾਂ, ਆਪਣੇ ਹੋਰ ਨਵੀਆਂ ਕੁਐਰੀਜ਼ ਉੱਠ ਕੇ ਆਉਂਦੇ ਨੇ, ਬਟ ਨਾਰਮਲੀ ਕੀ ਹੁੰਦਾ ਕਿ ਸਾਨੂੰ ਕੋਈ ਆਨਸਰ ਕਰਨ ਲਈ ਨਹੀਂ ਹੁੰਦਾ, ਜਾਂ ਸਾਨੂੰ ਅਗਲਾ ਬਰਾਊਜ਼ਰ ਦੇ ਵਿੱਚ ਅਗਲੀ ਟੈਬ ਖੋਲ੍ਹ ਕੇ ਪਹਿਲਾਂ ਉਸ ਟਰਮ ਬਾਰੇ ਸਰਚ ਕਰਨਾ ਪੈਂਦਾ, ਉਸ ਗੱਲ ਬਾਰੇ ਸਰਚ ਕਰਨਾ ਪੈਂਦਾ, ਅਤੇ ਜਿਹੜੀ ਸਾਡੀ ਵੈਬ ਸਰਚ ਚੱਲ ਰਹੀ ਹੁੰਦੀ ਹੈ ਉਹ ਕਿਤੇ ਦੀ ਕਿਤੇ ਹੋਰ ਹੀ ਚਲੀ ਜਾਂਦੀ ਹੈ। ਬਟ ਇਸ ਦੇ ਵਿੱਚ ਕੀ ਹੈ, ਤੁਸੀਂ ਇੱਕ ਹੀ ਟੈਬ 'ਚ ਰਹਿ ਰਹੇ ਹੋ ਅਤੇ ਤੁਹਾਨੂੰ ਨਾਲ ਇੱਕ ਕਨਵਰਸੇਸ਼ਨ ਲਈ ਇੱਕ ਅਸਿਸਟੈਂਟ ਅਵੇਲੇਬਲ ਹੈ। ਜਿੱਥੇ ਕੋਈ ਕੁਐਰੀ ਹੈ, ਜਿੱਥੇ ਕੋਈ ਡਾਊਟ ਹੈ, ਜਿੱਥੇ ਕੋਈ ਕੁਐਸਚਨ ਹੈ, ਤੁਸੀਂ ਨਾਲ ਦੀ ਨਾਲ ਪੁੱਛੋ ਅਤੇ ਫਿਰ ਆਪਦਾ ਵਾਪਸ ਆ ਜਾਓ। ਅਤੇ ਜੋ ਇਹ ਅਸਿਸਟੈਂਟ ਹੈ, ਇਹ ਤੁਹਾਨੂੰ ਹਰ ਇੱਕ ਬਰਾਊਜ਼ਰ ਦੇ ਟੈਬ ਦੇ ਵਿੱਚ ਅਵੇਲੇਬਲ ਮਿਲੂਗਾ, ਜਿਹੜੀ ਜਿਹੜੀ ਵੀ ਤੁਸੀਂ ਓਪਨ ਕਰੀ ਜਾਓਗੇ। ਹੁਣ ਆਪਾਂ ਇਹਦੇ ਵਿੱਚ ਮਲਟੀਪਲ ਮੋਡਸ ਦੀ ਗੱਲ ਕੀਤੀ, ਜਿਵੇਂ ਚੈਟ ਮੋਡ ਦੀ, ਸਰਚ ਮੋਡ ਹੋ ਗਿਆ ਜਿਸ ਦੇ ਵਿੱਚ ਬਹੁਤ ਸਾਰੇ ਵੈਬ ਲਿੰਕਸ ਆ ਜਾਂਦੇ ਨੇ, ਫਿਰ ਸਾਡੇ ਕੋਲ ਇਮੇਜਸ ਆ ਗਈਆਂ, ਵੀਡੀਓਜ਼ ਆ ਗਈਆਂ। ਬਟ ਇਸ ਦਾ ਇੱਕ ਜੋ ਸਭ ਤੋਂ ਇੰਪੋਰਟੈਂਟ ਮੋਡ ਹੈ, ਉਹ ਹੈ Agent Mode. ਉਹ ਮੋਡ ਜੋ ਐਕਚੁਅਲ ਦੇ ਵਿੱਚ ਕੰਮ ਕਰੂਗਾ, ਟਾਸਕ ਕਰੂਗਾ। ਨਾਰਮਲ ਜੋ ਆਪਾਂ ਹੁਣ ਤੱਕ A I use ਕਰ ਰਹੇ ਹਾਂ, ਉਹਦੇ ਨਾਲ ਅਸੀਂ ਸਿਰਫ ਕਨਵਰਸੇਸ਼ਨ ਕਰ ਸਕਦੇ ਹਾਂ, ਇਮੇਜਸ ਬਣਵਾ ਸਕਦੇ ਹਾਂ, ਵੀਡੀਓਜ਼ ਬਣਵਾ ਸਕਦੇ ਹਾਂ, ਬਟ ਅਸੀਂ ਉਹਨਾਂ ਤੋਂ ਕੋਈ ਐਕਚੁਅਲ ਕੰਮ ਨਹੀਂ ਕਰਵਾ ਸਕਦੇ। ਉਹਦੇ ਲਈ ਸਾਨੂੰ ਖੁਦ ਹੀ ਮਿਹਨਤ ਕਰਨੀ ਪੈਂਦੀ ਹੈ। ਬਟ A I browser ਤੁਹਾਡੇ ਲਈ ਉਹ ਪ੍ਰੋਬਲਮ ਸੋਲਵ ਕਰ ਰਿਹਾ ਹੈ ਕਿ ਅਗਰ ਤੁਸੀਂ ਕੁਝ ਖਰੀਦਣਾ ਚਾਹੁੰਦੇ ਹੋ, ਤੁਸੀਂ ਉਹਨੂੰ ਦੱਸ ਦਿਓ ਕਿ ਮੈਂ ਆਹ ਚੀਜ਼ ਖਰੀਦਣੀ ਹੈ, ਆਟੋਮੈਟਿਕਲੀ ਤੁਹਾਡੇ ਲਈ ਪਰਚੇਸ ਕਰ ਦੂ। ਜਾਂ ਤੁਸੀਂ ਟਿਕਟਸ ਬੁੱਕ ਕਰਾਉਣੇ ਨੇ, ਆਪੇ ਸਾਰੀਆਂ ਫਲਾਈਟ ਰੇਟਸ ਕੰਪੇਅਰ ਕਰ ਲਓ, ਤੁਸੀਂ ਉਹਨੂੰ ਟਾਈਮਿੰਗ ਵਗੈਰਾ ਦੱਸ ਦਿਓ ਤੇ ਤੁਹਾਨੂੰ ਬੈਸਟ ਪ੍ਰਾਈਸਿੰਗ ਤੇ ਬੈਸਟ ਫਲਾਈਟ ਦੱਸ ਦਊਗਾ ਜਿਹੜੀ ਤੁਸੀਂ ਚੂਜ਼ ਕਰ ਸਕਦੇ ਹੋ। ਤਾਂ ਬੇਸਿਕਲੀ ਏਜੰਟ ਮੋਡ ਜੋ ਹੈ, ਉਹ ਹਲੇ ਸਿਰਫ ਪੇਡ ਪਲਾਨ 'ਚ ਅਵੇਲੇਬਲ ਹੈ। ਸਪੋਜ਼ ਤੁਸੀਂ ਇਹਨੂੰ ਕਹਿ ਦਿਓ ਕਿ ਮੈਂ ਆਈਫੋਨ ਸਤਾਰਾਂ ਖਰੀਦਣਾ, ਠੀਕ ਹੈ, ਤੁਸੀਂ ਇਹਨੂੰ ਪਾਰਟਿਕੂਲਰ ਕਲਰ ਦੱਸ ਦਿਓ, ਤੁਸੀਂ ਇਹਨੂੰ ਸਟੋਰੇਜ ਦੱਸ ਦਿਓ, ਤੁਸੀਂ ਕਿੰਨੇ ਦੀ ਲੈਣਾ ਚਾਹੁੰਦੇ ਹੋ, ਇਹ ਤੁਹਾਨੂੰ ਆਪੇ ਵੈਬਸਾਈਟ ਤੇ ਚਲਾ ਜਾਊਗਾ। ਈਵਨ ਕਿ ਮਲਟੀਪਲ ਵੈਬਸਾਈਟਸ ਨੂੰ ਕੰਪੇਅਰ ਕਰੂਗਾ, Amazon ਤੇ ਕੀ ਪ੍ਰਾਈਸ ਹੈ, Flipkart ਤੇ ਕੀ ਪ੍ਰਾਈਸ ਹੈ, Apple ਦੇ ਓਰੀਜਨਲ ਸਾਈਟ ਤੇ ਕੀ ਪ੍ਰਾਈਸ ਹੈ, ਫਿਰ ਉਸ ਤੋਂ ਬਾਅਦ ਉਸ ਬੇਸਿਸ ਤੇ ਪਰਚੇਸ ਕਰੂਗਾ। ਬਟ ਇਨ the and ਜੋ ਮੇਨ ਸਟੈਪ ਹੈ, ਉਹ ਹਿਊਮਨਸ ਨੂੰ ਹੀ ਲੈਣਾ ਪਊਗਾ। ਜੋ ਐਂਡ ਕਲਿੱਕ ਆ, ਹਿਊਮਨਸ ਨੂੰ ਹੀ ਕਰਨੀ ਪਊਗੀ। ਮਤਲਬ ਕਿ ਅਗਰ ਤੁਸੀਂ ਐਡ ਟੂ ਕਾਰਟ ਵਗੈਰਾ ਸਾਰਾ ਕੁਝ ਕਰਤਾ, ਫਾਈਨਲ ਪਰਚੇਸ ਲਈ ਤੁਹਾਡੀ ਜ਼ਰੂਰਤ ਹੈ, ਤੁਹਾਡੇ ਕੰਸੈਂਟ ਦੀ ਜ਼ਰੂਰਤ ਹੈ। ਤੁਹਾਨੂੰ ਇੱਕ ਵਾਰੀ ਕ੍ਰਾਸ ਚੈੱਕ ਕਰਨਾ ਪਊਗਾ ਕਿ ਕਿਤੇ ਕੋਈ ਚੀਜ਼ ਗਲਤ ਤਾਂ ਨਹੀਂ ਹੋਈ, ਮਤਲਬ ਕਿ ਕੀ ਇਹਨੇ ਸਾਰਾ ਕੁਝ ਸਹੀ ਸਿਲੈਕਟ ਕੀਤਾ ਹੈ, ਕਿ ਕੋਈ ਚੀਜ਼ ਗਲਤ ਤਾਂ ਨਹੀਂ ਸਿਲੈਕਟ ਕੀਤੀ, ਠੀਕ ਹੈ। ਜਾਂ ਜਿੱਥੇ ਪ੍ਰਾਈਵੇਸੀ ਦੀ ਗੱਲ ਆ ਗਈ, ਜਿੱਥੇ ਪੇਮੈਂਟ ਦੀ ਗੱਲ ਆ ਗਈ, ਤਾਂ ਉੱਥੇ ਐਟ the and and ਤੇ ਹਿਊਮਨ ਟੱਚ ਦੀ ਜ਼ਰੂਰਤ ਹੈਗੀ ਹੈਗੀ ਹੈ। ਹਲੇ ਇਸ ਚੀਜ਼ ਨੂੰ ਡਿਵੈਲਪ ਹੋਣ ਤੇ ਟਾਈਮ ਲੱਗੂਗਾ। ਬਾਕੀ ਸਭ ਤੋਂ ਮੇਨ ਚੀਜ਼ ਸਾਡੇ ਕੋਲ ਇਹਦੀ ਆਸਕ ChatGPT ਹੈ, ਸਾਈਡ ਬਾਰ, ਜਿੱਥੇ ਤੁਸੀਂ ਨਾਲ ਨਾਲ ਇਹਦੇ ਨਾਲ ਕਨਵਰਸੇਸ਼ਨ ਕਰ ਸਕਦੇ ਹੋ। ਇੱਕ ਤਾਂ ਇਸ ਦੇ ਵਿੱਚ ਤੁਹਾਡੇ ਕੋਲ ਇਨਕੋਗਨੀਟੋ ਮੋਡ ਅਵੇਲੇਬਲ ਹੈ, ਜੋ ਸਾਡੇ ਕੋਲ ਸਾਡੇ ਟ੍ਰੈਡੀਸ਼ਨਲ ਬਰਾਊਜ਼ਰ ਦੇ ਵਿੱਚ ਵੀ ਸੀਗਾ। ਬਾਕੀ ਜਦੋਂ ਤੁਸੀਂ ਕੁਝ ਚੈਟ ਕਰਨ ਲੱਗਦੇ ਹੋ ਤਾਂ ਉੱਥੇ Browser Memory ਦਾ ਆਪਸ਼ਨ ਆਉਂਦਾ ਹੈ। ਤਾਂ ਜਦੋਂ ਤੁਸੀਂ Browser Memory ਤੇ ਕਲਿੱਕ ਕਰਦੇ ਹੋ ਤਾਂ ਉਹ ਚੀਜ਼ਾਂ ਯਾਦ ਰੱਖਦਾ ਹੈ। ਤਾਂ ਕੀ ਤੁਸੀਂ ਚੈਟ ਆਪਣੀ ਯਾਦ ਰਖਵਾਉਣੀ ਹੈ, ਕਿਹੜੀ ਨਹੀਂ ਰਖਵਾਉਣੀ, ਉਹ ਤੁਸੀਂ ਚੂਜ਼ ਕਰ ਸਕਦੇ ਹੋ, ਠੀਕ ਹੈ। Browser Memory ਦਾ ਆਪਸ਼ਨ ਇਵਨ ਸੈਟਿੰਗਸ ਦੇ ਵਿੱਚ ਵੀ ਅਵੇਲੇਬਲ ਹੈ। ਤਾਂ ChatGPT Atlas ਸਾਨੂੰ ਆਪਸ਼ਨ ਦਿੰਦਾ ਹੈ ਖੁਦ ਉਹਨੂੰ ਔਨ ਕਰਨ ਦਾ, ਆਫ ਕਰਨ ਦਾ। ਜੋ ਦੂਸਰਾ ਜੋ Agent Mode ਹੈ, ਉਹ ਵੀ ਤੁਸੀਂ ਇਹ ਤੁਹਾਡੇ ਤੋਂ ਪਹਿਲਾਂ ਪਰਮਿਸ਼ਨ ਮੰਗੂਗਾ। ਸਪੋਜ਼ ਤੁਸੀਂ ਇਹਨੂੰ ਕਹਤਾ ਕਿ ਮੇਰੇ ਲਈ ਆਪ ਪਰਚੇਜ਼ ਕਰ ਦੇ ਪ੍ਰੋਡਕਟ, ਤੇ ਇਹ ਤੁਹਾਨੂੰ ਤੁਹਾਡੇ ਤੋਂ ਪਹਿਲਾਂ ਪਰਮਿਸ਼ਨ ਮੰਗੂਗਾ ਆਪਦਾ Agent Mode ਔਨ ਕਰਨ ਦੇ ਲਈ। ਉਸ ਤੋਂ ਇਲਾਵਾ ਆਪਾਂ ਇਹਦੀ ਇੱਕ ਐਗਜ਼ਾਮਪਲ ਹੋਰ ਕਰਦੇ ਹਾਂ, ਠੀਕ ਹੈ। ਸਪੋਜ਼ ਕਰੋ ਤੁਸੀਂ ਜੀਮੇਲ ਯੂਜ਼ ਕਰ ਰਹੇ ਹੋ, ਆਫ ਕੋਰਸ because ਤੁਹਾਨੂੰ ਲੌਗਇਨ ਜੀਮੇਲ ਵਗੈਰਾ ਨਾਲ ਹੀ ਕਰਨਾ ਪਊਗਾ, ਤਾਂ ਤੁਹਾਡੀ Google I D ਜੋ ਹੈ ਉਹਦੇ ਨਾਲ ਆਟੋਮੈਟਿਕਲੀ ਕਨੈਕਟਡ ਹੈ। ਤਾਂ ਜਦੋਂ ਤੁਸੀਂ ਜੀਮੇਲ ਤੇ ਲੌਗਇਨ ਕਰਦੇ ਹੋ, ਠੀਕ ਹੈ, ਹੁਣ ਜੋ ਅਸੀਂ ਨਾਰਮਲੀ ਅੱਜ ਕੱਲ੍ਹ ਅਸੀਂ ਸਾਰੇ ਈਮੇਲਸ A I ਤੋਂ ਲਿਖਵਾਉਂਦੇ ਹਾਂ, ਠੀਕ ਹੈ, ਸਪੈਸੀਫਿਕਲੀ ਵਰਕ ਈਮੇਲਸ ਹੋ ਗਈਆਂ, ਪ੍ਰੋਫੈਸ਼ਨਲ ਈਮੇਲਸ ਹੋ ਗਈਆਂ। ਤਾਂ ਹੁਣ ਉਹਦੇ ਵਿੱਚ ਸਪੋਜ਼ ਕਰੋ ਤੁਸੀਂ ਇੱਕ ਈਮੇਲ ਲਿਖਵਾਉਂਦੇ ਆ, ਨਾਰਮਲੀ ਸਾਨੂੰ ਕੀ ਕਰਨਾ ਪੈਂਦਾ ਹੈ? ਪਹਿਲਾਂ ਅਸੀਂ ChatGPT ਤੇ ਜਾਂਦੇ ਹਾਂ, ਉੱਥੇ ਉਹਨੂੰ ਕਹਿੰਦੇ ਹਾਂ ਰਾਈਟ ਅ ਪ੍ਰੋਫੈਸ਼ਨਲ ਈਮੇਲ, ਇਹ ਉਹ ਪ੍ਰੋਮਪਟ ਦਿੰਦੇ ਹਾਂ। ਪ੍ਰੋਮਪਟ ਦੇ ਕੇ ਅਸੀਂ ਕਾਪੀ ਕਰਦੇ ਹਾਂ ਟੈਕਸਟ ਨੂੰ, ਫਿਰ ਉਧਰ ਲੈ ਕੇ ਪੇਸਟ ਕਰਦੇ ਹਾਂ। ਬਟ ਹੁਣ ਤੁਹਾਨੂੰ ਇਹ ਕਰਨ ਦੀ ਜ਼ਰੂਰਤ ਨਹੀਂ ਆ। ਤੁਸੀਂ ਈਮੇਲ ਦੇ ਵਿੱਚ ਹੀ ਜਾਓ, ਤੁਸੀਂ ਉੱਥੇ ਕੋਈ ਆਪਣਾ ਡਰਾਫਟ ਵਗੈਰਾ ਦਿੱਤਾ, ਠੀਕ ਹੈ, ਜਿਸ ਵੀ ਟੌਪਿਕ ਤੇ, ਉਹਨੂੰ ਸਿਲੈਕਟ ਕਰੋ, ਤਾਂ ਲੈਫਟ ਸਾਈਡ ਤੇ ਉੱਪਰ ਤੁਹਾਨੂੰ ChatGPT ਦਾ ਲੋਗੋ ਦਿਖੂਗਾ, ਉਹਦੇ ਤੇ ਕਲਿੱਕ ਕਰੋ। ChatGPT ਤੁਹਾਡਾ ਉੱਥੇ ਹੀ ਆ ਗਿਆ ਬਰਾਊਜ਼ਰ ਦੇ ਵਿੱਚ, ਤੇ ਉਹਨੂੰ ਦੱਸ ਦਿਓ ਕਿ ਤੁਸੀਂ ਕਿਸ ਟਾਈਪ ਦਾ ਕੀ ਚੇਂਜ ਚਾਹੁੰਦੇ ਹੋ, ਇਹਨੂੰ ਮੇਕ it more formal ਜਾਂ ਇਹਦੇ ਵਿੱਚ ਕੀ ਐਡ ਕਰਨਾ ਚਾਹੁੰਦੇ ਹੋ, ਐਂਟਰ ਕਰ ਦਿਓ। ਆਟੋਮੈਟਿਕਲੀ ਉਹ ਤੁਹਾਡੇ ਲਈ ਉਹ ਈਮੇਲ ਲਿਖ ਦੂਗਾ ਤੁਹਾਡੇ ਬਰਾਊਜ਼ਰ ਦੇ ਵਿੱਚ ਹੀ, ਤੁਹਾਡੇ ਡਰਾਫਟ ਦੇ ਵਿੱਚ ਹੀ। ਤੁਹਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ। ਤਾਂ ਇਹ ਆਪਸ਼ਨਸ ਵੀ ਸਾਡੇ ਕੋਲੇ ਅਵੇਲੇਬਲ ਨੇ ਹੁਣ। ਹੁਣ A I ਬਰਾਊਜ਼ਰਸ ਸਾਨੂੰ ਇੰਨੇ ਆਪਸ਼ਨਸ ਦੇ ਤਾਂ ਰਹੇ ਨੇ, ਬਟ ਸਟਿਲ ਲੋਕਾਂ ਦੇ ਬਹੁਤ ਸਾਰੇ ਕੰਸਰਨਸ ਵੀ ਨੇ ਸਟਿਲ, because ਇਹ ਇੱਕ ਬਿਲਕੁਲ ਨਵੀਂ ਚੀਜ਼ ਹੈ ਤੇ ਇਹਦੇ 'ਚ ਕਈ ਇਸ਼ੂਜ਼ ਨੇ ਜੋ ਲੋਕਾਂ ਨੇ ਐਨਕਾਊਂਟਰ ਕੀਤੇ। ਤਾਂ ਹੁਣ ਆਪਾਂ ਉਹਨਾਂ ਨੂੰ ਡਿਸਕਸ ਕਰਾਂਗੇ। ਤਾਂ ਕਿਉਂਕਿ ਅਸੀਂ ਆਲਰੇਡੀ ਮੇਲ ਦੀ ਗੱਲ ਕਰ ਰਹੇ ਸੀ, ਤਾਂ ਸਭ ਤੋਂ ਪਹਿਲਾਂ ਉਹੀ ਚੀਜ਼ ਚੱਕਦੇ ਹਾਂ। ਬਹੁਤ ਸਾਰੇ ਲੋਕਾਂ ਨੂੰ ਪ੍ਰਾਈਵੇਸੀ ਕੰਸਰਨ ਹੈ ਕਿ ChatGPT ਸਾਡੀਆਂ ਈਮੇਲਸ ਪੜ੍ਹ ਸਕਦਾ because ਅਸੀਂ ਉਹਨੂੰ Google access ਦੇਤਾ ਸਾਰਾ, ਠੀਕ ਹੈ। ਤਾਂ ਉਹ ਸਾਡੇ ਅਗਰ Gmail I D ਦੇ ਵਿੱਚ ਆ ਸਕਦਾ, ਤਾਂ ਮਤਲਬ ਸਾਡੀਆਂ ਪਰਸਨਲ ਮੇਲਸ ਹੋ ਗਈਆਂ, ਬੈਂਕਿੰਗ ਸਟੱਫ ਹੁੰਦਾ ਉਹਦੇ ਵਿੱਚ, logins, I D, passwords, phone numbers, transactions, ਬਹੁਤ ਕੁਝ ਹੁੰਦਾ। ਤਾਂ ਮਤਲਬ ਕਿ ਉਹਦੇ ਕੋਲੇ ਉਹ ਹਰ ਚੀਜ਼ ਦਾ ਐਕਸੈਸ ਹੈ। ਤਾਂ ਅਗਰ ਤੁਸੀਂ ਵੀ ਉਹਨਾਂ ਲੋਕਾਂ 'ਚੋਂ ਜਿਨ੍ਹਾਂ ਨੂੰ ਇਸ ਚੀਜ਼ ਤੋਂ ਪ੍ਰੋਬਲਮ ਹੈ, but you still want to try things out, ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਬਰਾਊਜ਼ਰ ਦੇ ਲਈ ਇੱਕ ਸੈਪਰੇਟ ਈਮੇਲ ਯੂਜ਼ ਕਰੋ, ਇੱਕ ਬਿਲਕੁਲ ਡਿਫਰੈਂਟ ਈਮੇਲ ਯੂਜ਼ ਕਰੋ ਜਿਸ ਦੇ ਵਿੱਚ ਤੁਹਾਡੀ ਪ੍ਰਾਈਵੇਸੀ ਨਾ ਖਰਾਬ ਹੋਵੇ। ਕਿਉਂਕਿ ਸਾਡੇ ਕੋਲ ਆਨਲਾਈਨ ਹੁਣ ਇੰਨੀਆਂ ਚੀਜ਼ਾਂ ਨੇ, ਅਸੀਂ ਇੰਨੀਆਂ ਵੈਬਸਾਈਟਸ 'ਤੇ ਲੌਗਇਨ ਕਰਦੇ ਹਾਂ, ਤਾਂ ਐਕਚੁਅਲ ਦੇ ਵਿੱਚ ਫਾਇਦੇਮੰਦ ਇਹ ਚੀਜ਼ ਰਹੂਗੀ ਕਿ ਜਿਹੜੀਆਂ ਤਾਂ ਤੁਹਾਡੀਆਂ ਪਰਸਨਲ ਚੀਜ਼ਾਂ ਨੇ, ਜਿਵੇਂ ਕਿ ਨੈਟ ਬੈਂਕਿੰਗ ਦਾ ਸਟੱਫ ਹੋ ਗਿਆ ਜਾਂ ਕੋਈ ਹੋਰ ਟ੍ਰਾਂਜੈਕਸ਼ਨ ਰਿਲੇਟਡ ਜਾਂ ਕੋਈ ਇੰਪੋਰਟੈਂਟ I D, passwords ਵਗੈਰਾ, ਉਹਨਾਂ ਲਈ ਆਪਦੀ ਇੱਕ ਮੇਲ ਸੈਪਰੇਟ ਰੱਖੋ। ਉਹਨੂੰ ਕਿਸੇ ਵੀ A I browser ਜਾਂ ਕਿਸੇ ਵੀ ਹੋਰ ਜਨਰਲ ਸਾਈਟਸ 'ਤੇ ਨਾ ਯੂਜ਼ ਕਰੋ ਜਿੱਥੇ ਤੁਹਾਡੇ ਡਾਟਾ ਲੀਕ ਹੋਣ ਦਾ ਚਾਂਸ ਹੈ ਜਾਂ ਕਿਸੇ ਵੀ ਟਾਈਪ ਦਾ ਹੋਰ ਇਸ਼ੂ ਆ ਸਕਦਾ। ਤਾਂ ਇੱਕ ਸੈਪਰੇਟ I D ਹੀ ਬਣਾ ਕੇ ਰੱਖੋ ਐਕਸਪੈਰੀਮੈਂਟਿੰਗ ਲਈ ਜਾਂ ਫਸਟ ਟਾਈਮ ਚੀਜ਼ਾਂ ਟਰਾਈ ਕਰਨ ਦੇ ਲਈ, ਤਾਂ ਕਿ ਤੁਹਾਨੂੰ ਇਹ ਇਸ਼ੂ ਨਾ ਆਵੇ, ਕੱਲ੍ਹ ਨੂੰ ਤੁਹਾਡੀ ਹਰ ਇੱਕ ਚੀਜ਼ ਨਾ ਆਪਸ 'ਚ ਕਨੈਕਟ ਹੋ ਜੇ, ਠੀਕ ਹੈ। ਤਾਂ ਇਹ ਇੱਕ ਆਪਸ਼ਨ ਹੈ ਅਗਰ ਤੁਹਾਨੂੰ ਆਪਦੀ ਈਮੇਲ ਪ੍ਰਾਈਵੇਸੀ ਦੀ ਜ਼ਰੂਰਤ ਹੈ। ਦੂਸਰੀ, ਅਗਰ ਆਪਾਂ ਏਜੰਟਸ ਦੀ ਗੱਲ ਕਰਦੇ ਹਾਂ, ਤਾਂ ਐਕਚੁਅਲੀ Atlas ਨੇ ਕਾਫੀ ਸਾਰੀ ਸੇਫਟੀ ਰੱਖਣ ਦੀ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ। ਜਿਵੇਂ ਸਭ ਤੋਂ ਪਹਿਲਾਂ ਮੈਮਰੀ ਬਰਾਊਜ਼ਰ ਹੀ ਹੈ ਕਿ ਤੁਸੀਂ ਉਹਨੂੰ ਕਿਹੜੀ ਮੈਮਰੀ ਯਾਦ ਰਖਾਉਣਾ ਚਾਹੁੰਦੇ ਹੋ, ਕਿਹੜੀ ਨਹੀਂ ਰਖਾਉਣਾ ਚਾਹੁੰਦੇ ਹੋ, ਐਬਸੋਲਿਊਟਲੀ ਤੁਹਾਡੇ 'ਤੇ ਹੈ। ਬਟ ਹੁਣ ਗੱਲ ਇਹ ਵੀ ਹੈ ਕਿ ਬਹੁਤ ਵਾਰ ਅਸੀਂ ਅਗਰ ਕਿਸੇ ਚੀਜ਼ ਨੂੰ ਰੈਗੂਲਰਲੀ ਯੂਜ਼ ਕਰ ਰਹੇ ਹਾਂ, ਤਾਂ ਸਾਡੇ ਧਿਆਨ 'ਚ ਨਹੀਂ ਰਹਿੰਦਾ ਕਿ ਅਸੀਂ ਉਹ ਚੀਜ਼ ਔਨ ਕੀਤੀ ਸੀ ਜਾਂ ਆਫ ਕੀਤੀ ਸੀ, ਠੀਕ ਹੈ। ਇੱਕ ਤਾਂ ਇਹ ਕੰਸਰਨ ਆ ਗਿਆ। ਹੁਣ ਦੂਸਰੀ ਗੱਲ ਇਹ ਹੈ ਕਿ A I agent ਖੁਦ ਕੁਛ ਵੀ ਫਾਈਲ ਡਾਊਨਲੋਡ ਨਹੀਂ ਕਰ ਸਕਦਾ, ਤੁਹਾਨੂੰ ਫਾਈਨਲ ਕਲਿੱਕ ਦੇਣੀ ਪਊਗੀ ਜਾਂ ਕੰਸੈਂਟ ਦੇਣਾ ਪਊਗਾ, ਠੀਕ ਹੈ। ਐਕਸਟੈਂਸ਼ਨਸ ਨਹੀਂ ਇੰਸਟਾਲ ਕਰ ਸਕਦਾ, ਕੋਡ ਨਹੀਂ ਲਿਖ ਸਕਦਾ ਤੁਹਾਡੇ ਪੀ ਸੀ ਤੇ, ਤੇ ਤੁਹਾਡੇ ਕੰਸੈਂਟ ਤੋਂ ਬਿਨਾਂ ਉਹ ਸੇਵਡ ਪਾਸਵਰਡਸ ਵੀ ਯੂਜ਼ ਨਹੀਂ ਕਰ ਸਕਦਾ। ਤਾਂ ਸਾਡੇ ਕੋਲੇ ਕਾਫੀ ਆਪਸ਼ਨਸ ਨੇ ਜਿਹੜੇ ਕਿ ਇਸ A I browser ਨੇ ਟਰਾਈ ਕੀਤਾ, Atlas ਨੇ ਟਰਾਈ ਕੀਤਾ ਕਿ ਇਹ ਪਹਿਲਾਂ ਤੁਹਾਡੇ ਤੋਂ ਹਰ ਚੀਜ਼ ਦਾ ਕੰਸੈਂਟ ਲਵੇ, ਫਿਰ ਹੀ ਉਸ ਚੀਜ਼ ਨੂੰ ਯੂਜ਼ ਕਰੇ। ਬਿਨਾਂ ਤੁਹਾਡੀ ਪਰਮਿਸ਼ਨ ਤੋਂ ਇਹ ਡਾਇਰੈਕਟ ਅੱਗੇ ਨਹੀਂ ਜਾਂਦਾ। ਬਾਕੀ ਜਿਵੇਂ ਜੋ ਸੈਂਸਿਟਿਵ ਵੈਬਸਾਈਟਸ ਨੇ, ਨੈਟ ਬੈਂਕਿੰਗ ਵਾਲੀਆਂ ਹੋ ਗਈਆਂ, ਕੋਈ ਹੋਰ ਫਾਈਨਾਂਸ ਪਾਸਵਰਡਸ ਵਾਲੀਆਂ ਹੋ ਗਈਆਂ, ਪਹਿਲਾਂ ਇਹ ਤੁਹਾਡੇ ਤੋਂ ਕੰਸੈਂਟ ਮੰਗੂਗਾ, ਫਿਰ ਹੀ ਉਸ 'ਤੇ ਜਾਊਗਾ। ਬਹੁਤ ਸਾਰੀਆਂ ਵੈਬਸਾਈਟਸ ਹਾਲੇ ਵੀ ਇਹੋ ਜਿਹੀਆਂ ਨੇ ਜਿਹੜੀਆਂ A I browsers ਨੂੰ ਫੁੱਲ ਐਕਸੈਸ ਨਹੀਂ ਦੇ ਰਹੀਆਂ, ਬਲੌਕ ਕਰ ਰਹੀਆਂ ਨੇ। ਤਾਂ ਕਈ ਵਾਰ ਹੋ ਸਕਦਾ ਜਦ ਤੁਸੀਂ ਕੋਈ ਸਾਈਟ ਉਹਦੇ 'ਤੇ ਸਰਚ ਕਰੋ ਜਾਂ ਕਿਸੇ ਲਿੰਕ 'ਤੇ ਜਾਓ, ਤਾਂ ਤੁਹਾਨੂੰ ਉਹ ਵੈਬਸਾਈਟ ਨਾ ਚੱਲਦੀ ਸ਼ੋ ਹੋਵੇ। ਉਹਦਾ ਰੀਜ਼ਨ ਕੀ ਹੈ? Because ਹਾਲੇ ਵੀ ਬੋਟਸ ਨੂੰ ਜਾਂ A I agents ਨੂੰ ਜਾਂ A I browsers ਨੂੰ ਹਾਲੇ ਸਾਰੀਆਂ ਵੈਬਸਾਈਟਸ ਨੇ ਐਕਸੈਸ ਨਹੀਂ ਦਿੱਤਾ, ਸਪੈਸ਼ਲੀ ਨੈਟ ਬੈਂਕਿੰਗ ਵੈਬਸਾਈਟਸ ਜਿਵੇਂ ਕਿ। ਬਾਕੀ ਸਾਨੂੰ A I browser ਦਾ ਇਹ ਫਾਇਦਾ ਹੈ ਕਿ ਇਹ ਫੁੱਲ ਆਟੋਮੇਟਡ ਟਾਸਕ ਪਰਫਾਰਮ ਕਰ ਸਕਦੇ ਨੇ, ਕਿ ਤੁਸੀਂ ਇੱਕ ਟਾਈਮ ਤੇ ਮਲਟੀਪਲ ਚੀਜ਼ਾਂ ਕਰ ਸਕਦੇ ਹੋ। ਜਿਵੇਂ ਕੋਈ ਸੇਲ ਪਰਚੇਜ਼ ਹੈ, ਬੁਕਿੰਗ ਹੈ, ਉਹ ਇੱਕ ਪਾਸੇ ਇੱਕ ਟੈਬ 'ਚ ਹੋ ਰਹੀ ਹੈ, ਜਾਂ ਤੁਸੀਂ ਮਲਟੀਪਲ ਟੈਬਸ ਵੀ ਇੱਕ ਟਾਈਮ ਤੇ ਓਪਨ ਕਰ ਸਕਦੇ ਹੋ, ਉਹ ਖੁਦ ਬ ਖੁਦ ਬੈਕ ਐਂਡ 'ਚ ਹੋਈ ਜਾਣਗੀਆਂ। ਤੁਸੀਂ ਨਾਲ ਨਾਲ ਆਪਣਾ ਮੇਨ ਕੰਮ ਹੈ ਜੋ ਉਹਨੂੰ ਸਟਾਰਟ ਰੱਖ ਸਕਦੇ ਹੋ, ਉਹਦੇ ਤੇ ਹੀ ਕੰਮ ਕਰ ਸਕਦੇ ਹੋ। ਤਾਂ ਇਸ ਤਰੀਕੇ ਨਾਲ ਇਹ ਤੁਹਾਡਾ ਟਾਈਮ ਬਚਾ ਸਕਦਾ। ਬਟ ਸਟਿਲ ਹਾਲੇ ਵੀ ਲੋਕਾਂ ਦੇ ਕੰਸਰਨ ਆਏ ਨੇ ਕਿ ਅਗਰ ਉਹ ਨਾਰਮਲੀ ਉਹਨਾਂ ਨੇ ਐਡ ਟੂ ਕਾਰਟ ਵੀ ਚੀਜ਼ਾਂ ਕਰਨ ਦਾ ਟਰਾਈ ਕੀਤਾ, ਤਾਂ ਤਿੰਨ ਆਈਟਮਸ ਐਡ ਟੂ ਕਾਰਟ ਕਰਨ ਲਈ ਉਹਨੂੰ ਅਪਰੋਕਸੀਮੇਟਲੀ ਦਸ ਮਿੰਟ ਲੱਗੇ।
ਇੱਕ A I agent ਨੂੰ, ਜਦ ਕਿ ਅਗਰ ਖੁਦ ਅਸੀਂ ਇਹ ਕੰਮ ਕਰਨਾ ਹੋਵੇ ਤਾਂ ਸਾਡੇ ਲਈ ਹਾਰਡਲੀ ਦੋ ਤਿੰਨ ਮਿੰਟ ਦਾ ਕੰਮ ਵੀ ਨਹੀਂ ਹੈਗਾ ਪੂਰੀ ਪ੍ਰੋਸੈਸ ਕਰਨ ਲਈ, ਉਹਨੂੰ ਐਡ ਟੂ ਕਾਰਟ ਕਰਕੇ ਪਰਚੇਸ ਕਰਨ ਲਈ। ਇੰਨਾ ਹੀ ਨਹੀਂ, at the end final touch ਤਾਂ ਹਿਊਮਨ ਨੂੰ ਹੀ ਹਲੇ ਵੀ ਦੇਣਾ ਪੈ ਰਿਹਾ ਕਿ ਕੋਈ ਵੀ ਚੀਜ਼ ਹੈ, ਉਹਨੂੰ ਐਟ the and finalise ਤੁਹਾਨੂੰ ਕਰਨਾ ਪਊ, ਓਵਰਵਿਊ ਤੁਹਾਨੂੰ ਹੀ ਦੇਣਾ ਪਊਗਾ। ਬਾਕੀ ਜਦੋਂ ਸਰਚ ਕਰਦੇ ਆ, ਜਿਹੜੇ ਸਾਡੇ ਕੋਲੇ ਵੈਬ ਸਰਚ ਆਉਂਦੇ ਆ, ਲਿੰਕਸ ਆਉਂਦੇ ਆ, ਉਹ ਜ਼ਰੂਰੀ ਨਹੀਂ ਹੈਗਾ ਕਿ ਹਮੇਸ਼ਾ ਰੈਲੇਵੈਂਟ ਹੋਵੇ। ਮੈਂ ਖੁਦ ਵੀ ਇਹ ਚੀਜ਼ ਟਰਾਈ ਕੀਤੀ ਤੇ ਮੈਨੂੰ ਉਹ ਲਿੰਕਸ ਇੰਨੇ ਰੈਲੇਵੈਂਟ ਨਹੀਂ ਲੱਗੇ। ਤਾਂ ਸਾਨੂੰ ਇਹ ਚੀਜ਼ ਖੁਦ ਦੇਖਣੀ ਪਊਗੀ ਕਿ ਜੋ ਇਹ ਸਾਨੂੰ ਡਾਟਾ ਪ੍ਰੋਵਾਈਡ ਕਰ ਰਿਹਾ, ਕਿ ਇਹ ਐਕਚੁਅਲੀ ਰੈਲੇਵੈਂਟ ਹੈਗਾ, ਕਿ ਜੋ ਚੀਜ਼ ਅਸੀਂ ਸਰਚ ਕਰਨਾ ਚਾਹ ਰਹੇ ਸੀ ਕਿ ਸਾਨੂੰ ਹਲੇ ਉਹੀ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਤਾਂ ਇਹ ਚੀਜ਼ਾਂ ਦਾ ਵੀ ਸਾਨੂੰ ਹਲੇ ਕੰਸਰਨ ਦੇਖਣਾ ਪਊ। ਕਈ ਵਾਰ ਇਹਦਾ ਰੀਜ਼ਨ ਇਹ ਵੀ ਹੋ ਸਕਦਾ ਕਿ ਤੁਸੀਂ ਜਿਹੜਾ ਪ੍ਰੋਮਪਟ ਦਿੱਤਾ ਉਹ ਕਾਫੀ ਵੇਗ ਹੈ, ਬਹੁਤ ਬਰੋਡ ਹੈ, ਉਹਨੂੰ ਤੁਸੀਂ ਪ੍ਰੋਪਰਲੀ ਡਿਫਾਈਨ ਨਹੀਂ ਕੀਤਾ ਕਿ ਤੁਸੀਂ ਐਗਜ਼ੈਕਟਲੀ ਕੀ ਚਾਹੁੰਦੇ ਸੀ। ਇਹੋ ਜਿਹੇ ਕੇਸਿਸ ਦੇ ਵਿੱਚ ਵੀ ਕੀ ਹੁੰਦਾ ਹੈ, ਤੁਹਾਨੂੰ ਸਹੀ ਸਰਚ ਰਿਜ਼ਲਟਸ ਨਹੀਂ ਕੱਢ ਕੇ ਦਿੰਦਾ, ਸਹੀ ਲਿੰਕਸ ਇਹ ਨਹੀਂ ਲੱਭ ਪਾਉਂਦਾ, ਜਿਸ ਕਰਕੇ ਕੋਸ਼ਿਸ਼ ਸਾਡੇ ਵੱਲੋਂ ਵੀ ਇਹੀ ਰਹਿਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਨੂੰ ਸਹੀ ਪ੍ਰੋਮਪਟ ਦਈਏ ਤਾਂ ਕਿ ਸਾਡੇ ਕੋਲੇ ਵਧੀਆ ਤੇ ਬੈਸਟ ਸਰਚ ਰਿਜ਼ਲਟਸ ਆਉਣ। ਪਰ ਫਿਰ ਵੀ ਸਿਕਿਉਰਿਟੀ ਤੇ ਪ੍ਰਾਈਵੇਸੀ ਕੰਸਰਨ ਹੁਣ ਵੀ ਸਭ ਤੋਂ ਵੱਡੇ ਕੰਸਰਨਸ ਨੇ। ਤਾਂ ਕਿੰਨਾ ਕੁ ਤੁਸੀਂ ਇਹਨਾਂ ਨੂੰ ਐਕਸੈਸ ਦੇਣਾ ਚਾਹੁੰਦੇ ਹੋ, ਨਹੀਂ ਦੇਣਾ ਚਾਹੁੰਦੇ, ਐਟ the and ਉਹ ਤੁਹਾਡੇ ਹੱਥਾਂ 'ਚ ਹੈ। ਤੁਹਾਡੇ ਕੋਲ Browser Memory ਦਾ ਆਪਸ਼ਨ ਹੈ, ਤੁਹਾਡੇ ਕੋਲ ਆਪਸ਼ਨ ਹੈ ਕਿ ਤੁਸੀਂ Agent Mode ਯੂਜ਼ ਕਰਨਾ, ਨਹੀਂ ਕਰਨਾ, ਜਾਂ ਤੁਸੀਂ ਸਟਿਲ ਟ੍ਰੈਡੀਸ਼ਨਲ ਬਰਾਊਜ਼ਰਸ ਯੂਜ਼ ਕਰ ਸਕਦੇ ਹੋ ਜਾਂ ਕੋਈ ਨਿਊ ਈਮੇਲ ਆਈਡੀ ਬਣਾ ਸਕਦੇ ਹੋ। ਤਾਂ ਉਹ ਕਿਹੜਾ ਆਪਸ਼ਨ ਚੂਜ਼ ਕਰੋਗੇ, ਉਸ ਤੁਹਾਡੇ ਤੇ ਹੀ ਮੇਨਲੀ ਡਿਪੈਂਡ ਕਰਦਾ ਹੈ। ਉਸ ਤੋਂ ਇਲਾਵਾ ਅਗਰ ਆਪਾਂ ਗੱਲ ਕਰਦੇ ਹਾਂ ਸਿਕਿਉਰਿਟੀ ਵਲਨਰੇਬਿਲਿਟੀਜ਼ ਦੀ, ਤਾਂ ਉਹਦੇ ਵਿੱਚ ਇੱਕ ਆਉਂਦਾ ਹੈਗਾ prompt injection ਅਟੈਕਸ, ਜੋ ਕਿ ਅੱਜ ਕੱਲ੍ਹ ਕਾਫੀ ਸੁਣਨ ਦੇ ਵਿੱਚ ਆ ਰਿਹਾ ਹੈਗਾ। ਤਾਂ ਇਹਦੇ ਬਾਰੇ ਅਗਰ ਮੈਂ ਥੋੜ੍ਹਾ ਜਿਹਾ ਦੱਸਾਂ ਤਾਂ ਇਹਦਾ ਮਤਲਬ ਕੀ ਹੈਗਾ ਕਿ ਇਹ ਇੱਕ ਮਲੇਸ਼ੀਅਸ ਅਟੈਕਸ ਨੇ, ਜਿਹਦੇ ਵਿੱਚ ਕੀ ਹੁੰਦਾ ਹੈਗਾ ਕਿ ਐਕਸਟਰਾ ਹਿਡਨ ਪ੍ਰੋਮਪਟਸ ਐਡ ਕੀਤੇ ਜਾਂਦੇ ਨੇ ਯੂਜ਼ਰ ਕੁਐਰੀ ਦੇ ਵਿੱਚ ਜਾਂ ਬਰਾਊਜ਼ਰ ਦੇ ਵਿੱਚ, ਜਿਹੜਾ ਕਿ ਸਾਨੂੰ ਤਾਂ ਐਜ਼ ਅ ਯੂਜ਼ਰ ਪਤਾ ਹੀ ਨਹੀਂ ਹੁੰਦਾ ਕਿ ਕੋਈ ਹੋਰ ਪ੍ਰੋਮਪਟ ਵੀ ਵਿੱਚ ਦਿੱਤਾ ਹੋਇਆ, ਕਿਉਂਕਿ ਉਹ ਹਿਡਨ ਹੁੰਦਾ। ਬਟ ਜੋ A I browser ਹੈ, ਉਹ ਸਭ ਕੁਝ ਪੜ੍ਹ ਸਕਦਾ ਤੇ ਕਈ ਵਾਰ ਉਹ ਕਨਫਿਊਜ਼ ਹੋ ਜਾਂਦਾ, ਕਿਉਂਕਿ ਉਹਦੇ ਮੁਤਾਬਿਕ ਤਾਂ ਉਹਨੂੰ ਇੰਸਟਰਕਸ਼ਨਸ ਦਿੱਤੇ ਗਏ ਨਾ, ਤਾਂ ਇੰਸਟਰਕਸ਼ਨ ਦੇ ਬੇਸ ਤੇ ਚੱਲਣਾ A I ਨੇ। ਤਾਂ ਤਾਂ ਉਹਦੇ ਵਿੱਚ ਕਈ ਵਾਰੀ ਹਿਡਨ ਪ੍ਰੋਮਪਟਸ ਦੇ ਵਿੱਚ ਕੀ ਦਿੱਤਾ ਹੁੰਦਾ ਕਿ ਜਿਵੇਂ ਕੋਈ ਸਾਡੀ ਪਰਸਨਲ ਇਨਫੋਰਮੇਸ਼ਨ ਹੈ ਜਾਂ ਈਮੇਲ ਆਈਡੀ ਐਕਸੈਸ ਹੈ ਜਾਂ ਕੁਝ ਹੋਰ ਹੈ, ਉਹਨੂੰ ਕਰਨ ਦਾ ਪ੍ਰੋਮਪਟ ਦਿੱਤਾ ਹੁੰਦਾ ਕਿ ਉਹ ਐਕਸੈਸ ਦਿਓ ਜਾਂ ਕੁਝ ਵੀ ਕਰੋ, ਜਿਹਦੇ ਨਾਲ ਅਟੈਕਰਸ ਕੋਲ ਸਾਡੀ ਪਰਸਨਲ ਇਨਫੋਰਮੇਸ਼ਨ, ਈਮੇਲ ਆਈਡੀ ਜਾਂ ਹੋਰ ਵੀ ਐਕਸੈਸ ਆ ਜਾਂਦਾ। ਤਾਂ ਇਹ ਕੁਝ ਚੀਜ਼ਾਂ ਨੇ ਜਿਹਦਾ ਸਾਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਉਸ ਦੇ ਬੇਸਿਸ ਤੇ ਹੁਣ A I browsers ਕਿਵੇਂ ਯੂਜ਼ ਕਰਨੇ ਆ, ਕਿਸ ਐਕਸਟੈਂਟ ਤੱਕ ਯੂਜ਼ ਕਰਨੇ ਆ, ਉਹਦਾ ਜੋ ਐਂਡ ਡਿਸੀਜਨ ਹੈ, ਫਾਈਨਲ ਡਿਸੀਜਨ ਹੈ, ਉਹ ਐਟ the and ਤੁਹਾਡਾ ਖੁਦ ਦਾ ਹੈ। ਬਾਕੀ ਵਿਦ ਟਾਈਮ ਇਹਦੇ ਵਿੱਚ ਹੋਰ ਅਪਡੇਟਸ ਹੁੰਦੇ ਰਹਿਣਗੇ ਤੇ ਹੋਰ ਬੈਟਰ ਚੀਜ਼ਾਂ ਇਹ 'ਚ ਬਣਦੀਆਂ ਜਾਣਗੀਆਂ, ਸਿਕਿਉਰਿਟੀ ਬੈਟਰ ਹੁੰਦੀ ਜਾਊਗੀ, ਪ੍ਰਾਈਵੇਸੀ ਬੈਟਰ ਹੁੰਦੀ ਜਾਊਗੀ ਤੇ ਸਰਚ ਬੈਟਰ ਹੁੰਦੀ ਜਾਊਗੀ। ਤਾਂ let's see ਅੱਗੇ ਅੱਗੇ ਸਾਨੂੰ ਹੋਰ ਕੀ ਕੀ ਇੰਟਰਸਟਿੰਗ ਇਹਦੇ ਵਿੱਚ ਚੇਂਜਸ ਮਿਲਦੇ ਨੇ। ਤਾਂ ਹੋਰ ਇਨਫੋਰਮੇਸ਼ਨ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ। Thank you.